ਲੁੱਟਿਆ ਤਾਂ ਇਹਨਾਂ ਨੇ ਜੀ, ਬਾਦਲ ਕਿਆ ਨੇ।
ਅੱਛਾ।
ਹਾਂ, ਇਹਨੇ ਕਰਿਆ ਕੰਮ ਵਿਚਾਰੇ ਨੇ।
ਕਿਹਨੇ?
ਭਗਵੰਤ ਮਾਨ ਨੇ ਜੀ।
ਪਟਵਾਰੀ ਭਰਤੀ ਹੋਏ ਨੇ, ਟੀਚਰ ਵੀ ਭਰਤੀ ਹੋਏ ਨੇ ਤੇ ਛੇ ਸੌ ਯੂਨਿਟ ਵੀ ਮਾਫ ਕੀਤੀ, ਉਹ ਹਰ ਵਰਗ ਲਈ ਹੈ।
ਭਗਵੰਤ ਮਾਨ ਨੇ ਲਾਈਟ ਫਰੀ ਆ ਜੀ ਤੇ ਜਿਹੜੀਆਂ ਸਹੂਲਤਾਂ ਉਹ ਫਰੀ ਨੇ।
ਰਹੇ ਆ ਚੋਣ।
ਵਧੀਆ ਜੀ ਫਿਰ ਉਹ।
ਉਹਨਾਂ ਨੂੰ ਜਿਤਾਉਣਾ ਫਿਰ?
ਹਾਂ, ਜਿੱਤਿਆ ਦਾਂਗੇ ਜੇ ਆਉਣਗੇ ਸਾਡੇ ਕੋਈ।
ਅੱਛਾ।
ਇਹ ਦਲ ਤਾਂ ਜਮਾ ਠੱਗਾਂ ਦੀ ਪਾਰਟੀ ਹੈ ਜੀ।
ਕਿਉਂ?
ਧਰਮ ਖਰਾਬ ਕਰਤਾ ਸਾਡਾ।
ਆਮ ਪਾਰਟੀ ਦਾ ਜੀ।
ਕਾਰਨ ਕੀ ਹੈ?
ਕਾਰਨ ਸਹੂਲਤਾਂ ਦਿੰਦੇ ਆ, ਸੁਣਦੇ ਆ ਦਫ਼ਤਰਾਂ 'ਚ ਜਦੋਂ ਜਾਂਦੇ ਆ।
ਅੱਛਾ।
ਹਾਂ, ਬਦਲਾਅ ਕਿਹੜਾ ਤਾਂ ਲੋਕ ਸੌਖੇ ਸੀਗੇ, ਹੁਣ ਸਾਨੂੰ ਮੋਦੀ ਨੇ ਤੰਗ ਕਰਤੇ।
ਅੱਛਾ।
ਉਹ ਤਾਂ ਹੀ ਪੈਟ ਹੈ ਸੀਟ ਤੋਂ ਉਹਨਾਂ ਦੀ, ਪੈਟ ਹੈ, ਜਿੱਤੂਗੀ।
ਖੁੱਡੀਆਂ
ਜਿੱਤੂਗੀ, ਜਿੱਤਿਆ ਪਿਆ ਜੀ।
ਕੋਈ ਨਾ ਅਕਾਲੀ ਕਰੇ, ਨਾ ਕਾਂਗਰਸ ਕਰੇ, ਨਾ ਆਪ ਵਾਲਿਆਂ ਨੂੰ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਜੇ ਇਹਨਾਂ ਦਾ ਸਾਰੀ ਦੋ ਸਾਲ ਹੋਏ ਨੇ।
ਭਵਿੱਖ ਦੀ ਗੱਲ ਤਾਂ ਇਹ ਹੈ ਵੀ ਆਮ ਆਦਮੀ ਪਾਰਟੀ ਨੇ ਜੀ ਨੌਕਰੀਆਂ ਤਾਂ ਦਿੱਤੀਆਂ ਨੇ, ਪੈਂਤੀ ਹਜ਼ਾਰ ਨੌਕਰੀਆਂ ਇਹ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਚੁੱਕੀ ਹੈ। ਅਕਾਲੀ ਦਲ ਬਚਾਉਣਾ, ਪੰਜਾਬ ਥੋੜੀ ਬਚਾਉਣਾ ਹੈ। ਉਹ ਤਾਂ ਸ਼੍ਰੋਮਣੀ ਅਕਾਲੀ ਦਲ ਬਚਾ ਰਹੇ, ਤਾਂ ਆਪਦੀ ਸਾਖ ਬਚਾ ਰਹੇ ਨੇ।
ਲੋਕ ਸਭਾ ਚੋਣਾਂ ਨੇ, ਚੋਣਾਂ ਦੀ ਚਰਚਾ ਕਰਨ ਦੇ ਲਈ ਮਾਨਸਾ ਦੇ ਪਿੰਡ ਚੱਕ ਭਾਈਕੇ ਪਹੁੰਚੇ ਹਾਂ। ਲੋਕਾਂ ਤੋਂ ਜਾਣਦੇ ਹਾਂ ਕੀ ਰਾਏ ਹੈ, ਕਿਉਂਕਿ ਸੱਥਾਂ ਦੇ ਵਿੱਚੋਂ ਸਰਕਾਰਾਂ ਬਣਦੀਆਂ ਨੇ, ਚਰਚਾਵਾਂ ਜਦੋਂ ਛਿੜਦੀਆਂ ਤਾਂ ਉੱਥੇ ਗੱਲਾਂ ਵੀ ਹੁੰਦੀਆਂ ਨੇ ਵੀ ਇਸ ਪਾਰਟੀ ਨੇ ਪੰਜਾਬ ਦਾ ਭਲਾ ਕੀਤਾ। ਅੱਜ ਜਾਣਦੇ ਹਾਂ ਵੀ ਪੰਜਾਬ ਵਸਾਇਆ ਕਿਹਨੇ ਤੇ ਪੰਜਾਬ ਨੂੰ ਲੁੱਟਿਆ ਕਿਹਨੇ, ਸਾਰੀ ਗੱਲਬਾਤ ਕਰਦੇ ਹਾਂ। ਬਜ਼ੁਰਗ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਹੈ ਜੀ ਗੋਰਖਾ ਸਿੰਘ ਜੀ।
ਹਾਂ। ਤੇ
ਲੁੱਟਿਆ ਤਾਂ ਇਹਨਾਂ ਨੇ ਜੀ, ਬਾਦਲ ਕਿਆ ਨੇ।
ਅੱਛਾ।
ਹਾਂ, ਇਹਨੇ ਕਰਿਆ ਕੰਮ ਵਿਚਾਰੇ ਨੇ।
ਕਿਹਨੇ?
ਭਗਵੰਤ ਮਾਨ ਨੇ ਜੀ। ਇਹਨਾਂ ਦੀ ਵਧੀਆ ਜ਼ਿਮੀਂਦਾਰਾਂ ਦੀ ਸੁਣੀਆਂ ਨੇ।
ਹੂੰ। ਕੀ ਕੀ ਕਰਤਾ ਹੈ ਜੀ ਇਹਨਾਂ ਨੇ?
ਹੈਂ?
ਕੀ ਕਰਤਾ?
ਕੀ ਨਾ ਜੀ?
ਭਗਵੰਤ
ਇਹਨਾਂ ਭਗਵੰਤ ਮਾਨ ਨੇ ਲਾਈਟ ਫਰੀ ਆ ਜੀ ਤੇ ਜਿਹੜੀਆਂ ਸਹੂਲਤਾਂ ਉਹ ਫਰੀ ਨੇ ਜ਼ਿਮੀਂਦਾਰਾਂ ਨੂੰ ਜਿੰਨੀ ਲੋੜ ਹੈਗੀ ਸਹੂਲਤ।
ਹੂੰ। ਪਹਿਲਾਂ ਲਾਈਟ ਕਿਵੇਂ ਆਉਂਦੀ ਸੀ?
ਪਹਿਲਾਂ ਤਾਂ ਬੰਦ ਹੀ ਹੁੰਦਾ ਸੀ ਕੰਮ।
ਹੈ?
ਪਹਿਲਾਂ ਝਾਕੀ ਜਾਂਦੇ ਮੋਟਰ ਤੇ ਬੈਠੇ।
ਅੱਛਾ।
ਹਾਂ ਜੀ, ਇਹਨੇ ਫਰੀ ਕਰਤੀ।
ਤੇ ਕਾਂਗਰਸ ਦੇ ਕੰਮ?
ਕਾਂਗਰਸ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜਿਹੋ ਜਿਹਾ ਹੈਗਾ ਸੀ।
ਅੱਛਾ।
ਇਹਨੇ ਹਾਂ ਇਹਨੇ ਵਧੀਆ ਕਰਿਆ ਜੀ ਜੱਟਾਂ ਦਾ।
ਹੈ?
ਇਹਨੇ ਇੱਕ ਨੰਬਰ ਕਰਿਆ ਜੀ।
ਅੱਛਾ, ਇੱਕ ਨੰਬਰ ਕਰਿਆ। ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ ਆਪਣੇ?
ਨਾ ਜੀ, ਮੈਂ ਨਹੀਂ ਜਾਣਦਾ ਕਿਸੇ ਨੂੰ, ਮੈਂ ਤਾਂ ਇੱਥੋਂ ਪਿੰਡੋਂ ਕਿਤੇ ਗਈ ਨਹੀਂ ਜੀ।
ਅੱਛਾ, ਬਠਿੰਡਾ ਤੋਂ ਉਮੀਦਵਾਰ ਨੇ ਗੁਰਮੀਤ ਖੁੱਡੀਆਂ।
ਹਾਂ ਜੀ।
ਜਿਹੜੇ ਆਮ ਆਦਮੀ ਪਾਰਟੀ ਤੋਂ ਖੇਤੀਬਾੜੀ ਮੰਤਰੀ ਵੀ।
ਹਾਂ ਜੀ।
ਉਹ ਲੜ ਰਹੇ ਆ ਚੋਣ।
ਵਧੀਆ ਜੀ ਫਿਰ ਉਹ।
ਉਹਨਾਂ ਨੂੰ ਜਿਤਾਉਣਾ ਫਿਰ?
ਹਾਂ, ਜਿੱਤਿਆ ਦਾਂਗੇ ਜੇ ਆਉਣਗੇ ਸਾਡੇ ਕੋਈ।
ਅੱਛਾ।
ਹਾਂ ਜੀ।
ਆਏ ਆ ਪਿੰਡ 'ਚ?
ਹਾਂ ਜੀ, ਨਾ ਆਏ ਨਹੀਂ ਜੀ ਹਲੇ।
ਹਾਲੇ ਤੱਕ ਨਹੀਂ ਆਏ।
ਹਲੇ ਤੱਕ ਆਏ ਨਹੀਂ।
ਅੱਛਾ, ਅਕਾਲੀ ਦਲ?
ਅਕਾਲੀ ਦਲ ਤਾਂ ਜਮਾ ਠੱਗਾਂ ਦੀ ਪਾਰਟੀ ਹੈ ਜੀ।
ਕਿਉਂ?
ਧਰਮ ਖਰਾਬ ਕਰਤਾ ਸਾਡਾ, ਗੁਰਦੁਆਰਾ ਢਾਤਾ ਹੈ ਜੀ। ਹੋਰ ਮੰਨ ਆਹ ਹੈ ਜੀ, ਹਾਂ ਆਹ ਮੰਦਰ ਜਿਹੜਾ ਮੰਦਰ ਦੇ ਆਪਣਾ ਆਹ ਸੀ ਜੀ ਸਾਡਾ, ਉਹ ਡਾਂਗਸਰ ਗੁਰਦੁਆਰਾ ਦਿੱਤੇ ਮੰਦਰ ਬਣਾਤਾ।
ਹੂੰ।
ਸੁਣਦਿਆਂ ਦੱਸਦੇ ਨੇ ਲੋਕ ਵਧੀਆ ਦੀ ਉਹ।
ਅੱਛਾ।
ਤੇ ਸਾਡਾ ਅੰਮ੍ਰਿਤਸਰ ਦੀ ਉਹ ਖਤਮ ਕਰਤਾ ਸੀਗਾ ਇਹਨਾਂ ਨੇ, ਬਾਦਲ ਕਿਆਂ ਨੇ। ਹਲੇ ਸਾਡਾ ਕੀ ਚੰਗਾ ਕਰਨਗੇ ਜੀ।
ਅੱਛਾ।
ਤਾਂ ਕੁੱਲ ਮਿਲਾ ਕੇ ਆਮ ਆਦਮੀ ਨੇ ਸਹੂਲਤਾਂ ਦਿੱਤੀਆਂ।
ਵਧੀਆ, ਹਾਂ ਜੀ ਵਧੀਆ।
ਅੱਛਾ, ਇੱਕ ਨੌਕਰੀਆਂ ਦੀ ਗੱਲ ਆਉਂਦੀ ਹੈ ਵੀ ਨੌਕਰੀਆਂ ਹੁਣ ਪਿੰਡ 'ਚ ਲੱਗੀਆਂ?
ਨੌਕਰੀਆਂ ਜੇ ਦੇਊ ਕੋਈ ਹੋਊ ਉਹਦੇ ਪੱਲੇ ਥੱਲੇ ਫੇਰ ਹੀ ਕਰੂ ਜੀ, ਨੌਕਰੀਆਂ ਦੇਊਗਾ ਜੀ।
ਤੇ ਆਮ ਆਦਮੀ ਪਾਰਟੀ 'ਚ ਕਹਿੰਦੇ ਨੌਕਰੀਆਂ ਬਿਨਾਂ ਸਿਫਾਰਿਸ਼ ਤੋਂ ਮਿਲੀਆਂ, ਸੁਣਿਆ?
ਹਾਂ ਵਧੀਆ। ਨਾ ਮੈਂ ਨਹੀਂ ਸੁਣਿਆ ਜੀ ਕਿ ਝੂਠ ਮਾਰਾਂ।
ਪਿੰਡ 'ਚੋਂ ਲੱਗੇ ਆ ਮੁੰਡੇ ਨੌਕਰੀ?
ਸਾਡੇ ਤਾਂ ਜੀ ਹਲੇ ਲੱਗੇ ਤਾਂ ਹੈ ਨਹੀਂ, ਲੱਗ ਜਾਣਗੇ।
ਅੱਛਾ, ਤੇ ਪਹਿਲਾਂ ਕਿਵੇਂ ਨੌਕਰੀਆਂ ਮਿਲਦੀਆਂ ਸੀ?
ਹਾਂ ਜੀ। ਪਹਿਲਾਂ ਤਾਂ ਫਿਰ ਰਿਸ਼ਵਤ ਨਾਲ ਮਿਲਦੀਆਂ ਸੀ ਜੀ, ਹੁਣ ਨਹੀਂ ਮਿਲਦੀਆਂ ਸੀ।
ਅੱਛਾ।
ਹਾਂ ਜੀ।
ਬਾਈ ਜੀ, ਕੀ ਨਾਮ ਹੈ?
ਕੇਵਲ ਸਿੰਘ ਜੀ।
ਕੇਵਲ ਜੀ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਆਮ ਪਾਰਟੀ ਦਾ ਜੀ।
ਕਾਰਨ ਕੀ ਹੈ?
ਕਾਰਨ ਸਹੂਲਤਾਂ ਦਿੰਦੇ ਆ ਜੀ, ਸੁਣਦੇ ਆ ਦਫ਼ਤਰਾਂ 'ਚ ਜਦੋਂ ਜਾਂਦੇ ਆ। ਹਰੇਕ ਪਹਿਲਾਂ ਕੋਈ ਲਵੀ ਨਹੀਂ ਲੱਗਣ ਦਿੰਦਾ ਸੀ ਜੀ।
ਅੱਛਾ, ਪਹਿਲਾਂ ਕੀ ਹੁੰਦਾ ਸੀ? ਅੱਛਾ, ਕੀ ਕਹਿੰਦੇ ਸੀ?
ਕਹਿਣਾ ਕੀ ਹੈ, ਤੁਹਾਨੂੰ ਵੀ ਪਤਾ ਹੀ ਹੈ।
ਹੈ ਜੀ, ਅਕਾਲੀ ਦਲ ਦੇ ਕ- ਅਕਾਲ
ਤੁਹਾਨੂੰ ਵੀ ਪਤਾ ਹੈ, ਜਦੋਂ ਕੁਰਸੀ ਤੇ ਬਹਿ ਜਾਂਦੇ ਸੀਗੇ ਕੋਈ ਲਵੇ ਲੱਗਣ ਨਹੀਂ ਦਿੰਦਾ ਜੀ।
ਅਕਾਲੀ ਦਲ ਦੇ ਕੰਮ?
ਅਕਾਲੀ ਦਲ ਦੇ ਤਾਂ ਜੀ ਐਸੇ ਵੈਸੇ ਸੀਗੇ।
ਅੱਛਾ, ਤੇ ਕਾਂਗਰਸ?
ਕਾਂਗਰਸ ਦੇ ਵੀ ਹੋਏ ਤਾਂ ਵਧੀਆ ਹੋਏ ਨੇ ਜਿੰਨੇ ਕੁ ਹੋਏ ਨੇ।
ਹੂੰ ਹੂੰ ਅੱਛਾ, ਜੇ ਆਪਾਂ ਗੱਲ ਕਰੀਏ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ ਚਾਹੀਦਾ ਜੀ।
ਅੱਛਾ, ਰੁਜ਼ਗਾਰ ਚਾਹੀਦਾ।
ਹੂੰ। ਜਿਹੜੇ ਬੱਚੇ ਫਿਰਦੇ ਨੇ।
ਤੇ ਉਮੀ ਉਮੀਦਵਾਰ ਨੂੰ ਮਿਲੇ ਹੋ ਤੁਸੀਂ, ਸ- ਪਤਾ ਲੱਗਿਆ ਵੀ ਕਿੱਦਾਂ ਦਾ ਉਮੀਦਵਾਰ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਬਠਿੰਡਾ ਤੋਂ ਖੜਾ ਕੀਤਾ?
ਹਜੇ ਤਾਂ ਆਇਆ ਨਹੀਂ ਜੀ।
ਆਏ ਨਹੀਂ?
ਉਹ ਸੁਣਿਆ ਜ਼ਰੂਰ ਹੈ ਨਾਂ ਜੀ ਉਹਦਾ, ਹਜੇ ਆਇਆ ਨਹੀਂ।
ਜਗ- ਅ, ਗੁਰਮੀਤ ਸਿੰਘ ਖੁੱਡੀਆਂ ਕਿਵੇਂ ਸੁਭਾਅ ਲੱਗਦਾ?
ਹਾਂਜੀ। ਸੁਭਾਅ ਤਾਂ ਮਿਲੇ ਤੋਂ ਪਤਾ ਲੱਗੂ ਜੀ।
ਹਜੇ ਆਏ ਨਹੀਂ, ਮੁਲਾਕਾਤ ਹੀ ਨਹੀਂ ਹੋਈ ਕਦੇ।
ਹਜੇ ਆਏ ਨਹੀਂ, ਆਏ ਨਹੀਂ।
ਓਕੇ, ਠੀਕ ਹੈ। ਤੇ ਮਤਲਬ ਜੇ ਐਂ ਕਹਿ ਸਕਦੇ ਹਾਂ ਵੀ ਬਦਲਾਵ ਦੀ ਸੋਚ ਰੱਖੀ ਸੀ ਜਿਹੜੀ, ਉਹ ਲੋਕਾਂ ਨੂੰ ਰਾਸ ਆ ਗਿਆ?
ਰਾਸ ਆਈ ਜਾਂਦਾ ਜੀ, ਬੱਚਿਆਂ ਨੂੰ ਨੌਕਰੀਆਂ ਮਿਲਣੀਆਂ, ਜ਼ਿਆਦਾ ਰਾਸ ਆਊ ਜੀ।
ਅੱਛਾ।
ਵੀ ਬੇਰੁਜ਼ਗਾਰੀ ਦੂਰ ਕਰਨ ਜੀ।
ਹੂੰ
ਫਰੀ ਵਾਲਾ ਸਾਥੋਂ ਚਾਹੇ ਲੈ ਲੈਣ, ਬਿੱਲ ਵੀ ਲੈ ਲੈਣ, ਟੂਟੀਆਂ ਦਾ ਬਿੱਲ ਲੈ ਲੈਣ, ਮੋਟਰਾਂ ਦਾ ਲੈ ਲੈਣ।
ਹੂੰ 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 ਵੀ ਰੁਜ਼ਗਾਰ ਦੇ ਦੇਣਾ।
ਜਿਹੜੇ ਬੱਚੇ ਨੇ ਪੜ੍ਹੇ ਲਿਖੇ ਫਿਰਦੇ ਨੇ ਸੜਕਾਂ ਤੇ, ਉਹਨਾਂ ਦਾ ਨਸ਼ੇ ਤੋਂ ਬਚਣਗੇ ਤੇ ਇਹਨਾਂ ਦੀ ਨੌਕਰੀ ਮਿਲੂ ਉਹਨਾਂ ਨੂੰ, ਰੁਜ਼ਗਾਰ ਦੇਣ ਜੀ।
ਹੂੰ ਹੂੰ ਵੀ ਰੁਜ਼ਗਾਰ ਦੇ ਦੇਣਾ ਕੁੱਲ ਮਿਲਾ ਕੇ।
ਹਾਂਜੀ।
ਅੱਛਾ।
ਇੱਕੋ ਹੀ ਗੱਲ ਕਰੂੰ ਜੀ ਮੈਂ ਬਈ, ਜਦੋਂ ਇੰਦਰਾ ਗਾਂਧੀ ਸੀ ਉਹਨੇ ਸਾਨੂੰ ਤਾਂ ਪੰਜ ਕਿੱਲੇ ਦਿੱਤੇ।
ਹਾਂਜੀ ਹਾਂਜੀ, ਬੋਲੋ। ਹੂੰ ਠੀਕ ਹੈ।
ਅਸੀਂ ਸੀ ਰਾਜੇ ਹੁੰਨੇ ਸਿੰਘ, ਉਹ ਨਾਈ ਵੀ ਕਹਿੰਦੇ ਰਾਜੇ ਸਿੰਘ ਵੀ ਆ, ਅਸੀਂ ਤਾਂ ਉਹਦਾ ਗੁਣ ਗਾਉਂਦੇ ਆ।
ਹੂੰ ਹੂੰ ਇੰਦਰਾ ਗਾਂਧੀ।
ਇਦੋਂ ਗਾਹਾਂ ਇਦੋਂ ਗਾਹਾਂ ਕਰ ਨਹੀਂ ਸਕਦੇ, ਬਸ ਬਹੁਤ ਆ, ਇੱਧਰ ਕਰ ਲਓ।
ਅੱਛਾ। ਅਕਾਲੀ ਦਲ?
ਅਕਾਲੀ ਦਲ ਕਾਹਨੂੰ ਕਿਸੇ ਦੀ ਨਿੰਦਾ ਕਰੋ ਨਾ ਮੈਥੋਂ ਨਾ।
ਡਾਕਟਰ ਦੇ ਮਾੜਾ ਮਾੜਾ।
ਵਧੀਆ ਵਧੀਆ, ਆਪਾਂ ਨੂੰ ਸਾਰੇ ਹੀ ਵਧੀਆ ਨੇ।
ਵਧੀਆ। ਤੇ ਜੇ ਪੰਜਾਬ ਨੂੰ ਵਸਾਉਣ ਦੀ ਗੱਲ ਕਰੀ ਹੋਵੇ, ਕਿਹੜੀ ਪਾਰਟੀ ਨੇ ਪੰਜਾਬ ਨੂੰ ਵਸਾਇਆ ਹੁਣ ਤੱਕ? ਤੁਸੀਂ ਕਹਿੰਦੇ ਨਿੰਦਿਆ ਨਹੀਂ, ਚਲੋ ਲੁੱਟ- ਲੁੱਟਿਆ ਨਹੀਂ ਦੱਸਦੇ।
ਇਹਦਾ ਜੀ ਗੱਲ ਹੋਰ ਆ, ਜਿਹੜੀ ਪਾਜ ਨੂੰ ਉਹਦਾ ਪ੍ਰਮਾਤਮਾ ਨੇ ਕਰਨੀ ਆ, ਉਹਦੇ ਵਿੱਚ ਹੀ ਵਸਦਾ ਆ ਕੇ।
ਹੂੰ ਹੂੰ ਠੀਕ ਹੈ ਜੀ।
ਹਾਂ, ਬਾਹਲੀਆਂ ਗੱਲਾਂ ਦਾ ਕੀ ਹੈਗਾ।
ਅੱਛਾ, ਪੰਜਾਬ ਬਣ ਜੂਗਾ ਹੁਣ ਅ, ਸੋਨੇ ਦੀ ਚਿੜੀ ਮੁੜ ਕੇ ਕਦੇ?
ਜੇ ਜੇ ਢਾਹ ਢੂ ਕੇ ਤਾਂ ਬਣ ਸਕਦਾ, ਹਾਂ ਉਹ ਨਹੀਂ ਬਣ।
ਅੱਛਾ, ਢਾਹ ਢੂ ਕੇ ਬਣ ਜੂਗਾ, ਉਹ ਨਹੀਂ ਬਣਦਾ। ਕੀ ਨਾਮ ਹੈ ਜੀ?
ਸ਼ਾਮ ਸਿੰਘ ਜੀ।
ਕੀ ਲੱਗਦਾ ਵੀ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਭਲੇ ਦੀ ਤਾਂ ਪਹਿਲਾਂ ਅਕਾਲੀ ਕਰਦੇ ਰਹੇ ਸੀ, ਮਗਰੋਂ ਅਕਾਲੀਆਂ ਦਾ ਨੀਤਾਂ ਵਿਗੜ ਗਈਆਂ ਤੇ ਫੇਲ ਹੋ ਗਿਆ ਕੰਮ।
ਅੱਛਾ ਜੀ। ਹੂੰ ਕਿਉਂ, ਨੀਤਾਂ ਕਿਉਂ ਵਿਗੜ ਗਈਆਂ?
ਇਹ ਥੋੜ੍ਹਾ ਜਿਹਾ ਪੈਸੇ ਨੂੰ ਖਿੱਚਣ ਲੱਗ ਗਏ ਲੀਡਰ, ਪੈਸੇ ਖਿੱਚ ਕੇ ਲੋਕਾਂ ਤੋਂ ਨੌਕਰੀਆਂ ਪੈਸਿਆਂ ਨਾਲ ਲੈਣ ਲੱਗ ਗਏ, ਦੇਣ ਲੱਗ ਗਏ।
ਅੱਛਾ, ਪਹਿਲਾਂ ਕੀ ਹੁੰਦਾ ਸੀ? ਹੂੰ ਹੂੰ
ਤੇ ਜਿਹੜੇ ਸਾਂਝੇ ਕੰਮ ਸੀਗੇ ਉਹ ਪੈਸੇ ਲੁੱਟਣ ਲੱਗ ਗਏ ਇਹਨਾਂ ਦੇ ਲੀਡਰ, ਇਸ ਕਰਕੇ ਲੋਕ ਤੰਗ ਹੋ ਗਏ ਇਹਨਾਂ ਤੋਂ।
ਹੂੰ ਹੂੰ ਤੇ ਫਿਰ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ?
ਪਸੰਦ ਤਾਂ ਪਹਿਲਾਂ ਕਾਂਗਰਸ ਤੋਂ, ਇਹਨਾਂ ਤੋਂ ਬਦਲ ਕੇ ਕਾਂਗਰਸ ਨੂੰ ਕਰਦੇ ਸੀਗੇ।
ਹੂੰ
ਕਾਂਗਰਸ ਨੂੰ ਜਦੋਂ ਕਰਿਆ ਇਹਨਾਂ ਨੇ, ਫਿਰ ਲਾਸਟ ਤੇ ਆ ਕੇ ਦੋਨਾਂ ਨੇ ਲਿਹਾਜ਼ ਪਾ ਲਈ, ਆਪ 'ਚ ਖੇਡਣ ਲੱਗ ਗਏ।
ਹੂੰ ਅੱਛਾ, ਆਪਸ 'ਚ ਖੇਡਣ ਲੱਗੇ।
ਫਿਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਬਾਦਲ ਤੇ ਇਹ ਵੀ ਇੱਕੋ ਹੀ ਨਾ, ਵੀ ਪੰਜ ਸਾਲ ਤੁਸੀਂ ਕਰ ਲਓ, ਪੰਜ ਸਾਲ ਅਸੀਂ ਕਰ ਲਾਂਗੇ।
ਅੱਛਾ, ਤੇ ਫਿਰ ਹੂੰ ਹੂੰ
ਫਿਰ ਲੋਕਾਂ ਨੇ ਸੋਚਿਆ ਵੀ ਜੇ ਕੋਈ ਬਦਲਾਅ ਆ ਜੇ ਕੋਈ।
ਬਦਲਾਅ ਲਿਆਈ। ਹੂੰ
ਜਦੋਂ ਮੌਕਾ ਆਇਆ ਲੋਕਾਂ ਨੇ ਦੋਨੇ ਪਾਰਟੀਆਂ ਦੈਂ ਠੋਕੀਆਂ।
ਅੱਛਾ, ਹਾਂਜੀ, ਹੁਣ ਰਾਸ ਆ ਰਿਹਾ ਬਦਲਾਅ?
ਹਾਂਜੀ ਹਾਂ ਹੈਂ
ਬਦਲਾਅ ਰਾਸ ਆ ਗਿਆ।
ਹਾਂ, ਬਦਲਾਅ ਕਿਹੜਾ ਤਾਂ ਲੋਕ ਸੌਖੇ ਸੀਗੇ, ਹੁਣ ਸਾਨੂੰ ਮੋਦੀ ਨੇ ਤੰਗ ਕਰਤੇ।
ਹੂੰ ਅੱਛਾ, ਮੋਦੀ ਦਾ ਹੈਗਾ ਕੁਛ ਇੱਥੇ?
ਹਾਂਜੀ,
ਮੋਦੀ ਦਾ ਮੈਂ ਕਿਹਾ ਹੈਗਾ ਕੁਛ ਇੱਥੇ?
ਨਾ ਕੁਛ ਨਹੀਂ ਹੈਗਾ
ਅੱਛਾ,
ਮਤਲਬ ਜੇ ਉਹ ਕੁਛ ਕਰਿਆ ਸਾਨੂੰ, ਹੁਣ ਮੋਦੀ ਤੋਂ ਵੀ ਲੋਕ ਤੰਗ ਹੋ ਗਏ।
ਹੂੰ ਅੱਛਾ, ਅ, ਕੀ ਨਾਮ ਹੈ ਜੀ?
ਮੇਰਾ ਨਾਮ ਹਰਚਰਨ ਹੈ ਜੀ।
ਕੀ ਲੱਗਦਾ ਵੀ ਪੰਜਾਬ ਦੇ ਭਲੇ ਦੀ ਗੱਲ ਹੁਣ ਤੱਕ ਕਿਹੜੀ ਪਾਰਟੀ ਨੇ ਕੀਤੀ ਹੈ?
ਪੰਜਾਬ ਦੇ ਭਲੇ ਦੀ ਪਾਰਟੀ ਕਿਵੇਂ ਹੋਊਗੀ, ਤੁਸੀਂ ਮੈਨੂੰ ਦੱਸੋ? ਕੀ ਕਿਸੇ ਕੋਲੇ ਗਿੱਦੜ ਸਿੰਘੀ ਆਗੂ ਦੇ ਦੇਣਗੇ? ਜਦੋਂ ਹੈ ਹੀ ਨਹੀਂ ਕਿਸੇ ਕੋਲੇ ਕੁਛ, ਉਹ ਦੇਣਗੇ ਕਿਸੇ ਨੂੰ ਕੀ? ਕੀ ਕਰਨਗੇ ਪੰਜਾਬ ਦਾ? ਕੋਈ ਕੁਛ ਨਹੀਂ ਕਿਸੇ ਕੋਲੇ।
ਅੱਛਾ,
ਲੀਡਰ ਆਪਦੀਆਂ ਕੁਰਸੀਆਂ ਨੂੰ ਖਿੱਚੀ ਫਿਰਦੇ ਨੇ ਉਹ।
ਹੂੰ
ਕੋਈ ਨਾ ਅਕਾਲੀ ਕਰੇ, ਨਾ ਕਾਂਗਰਸ ਕਰੇ, ਨਾ ਆਪ ਵਾਲਿਆਂ ਨੂੰ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਜੇ। ਇਹਨਾਂ ਦਾ ਸਾਰੀ ਦੋ ਸਾਲ ਹੋਏ ਨੇ, ਇਹਨਾਂ ਨੂੰ ਵਿਚਾਰਿਆਂ ਨੂੰ ਟਾਈਮ ਦਿੱਤਾ, ਇਹ ਕੀ ਦੇਣਗੇ ਕਿਸੇ ਨੂੰ?
ਅੱਛਾ, ਤੇ ਅ, ਜੇ ਹੁਣ ਤੱਕ ਦੀ ਦੋ ਸਾਲਾਂ ਦੀ ਸਹੂਲਤਾਂ ਦੀ ਗੱਲ ਕਰੀਏ, ਕੁਝ ਵਧੀਆ ਲੱਗੀਆਂ?
ਬਹੁਤ ਹੋਈਆਂ ਸਹੂਲਤਾਂ, ਵਧੀਆ ਦਿੱਤੀਆਂ ਨੇ ਇਹਨੇ, ਸਭ ਕੁਝ ਦਿੱਤੀਆਂ ਨੇ ਜਿੰਨੀਆਂ ਹੋ ਸਕਿਆ ਤੋਂ ਵਿਚਾਰੇ ਤੋਂ ਕੋਈ ਨੇ ਲੁਕੋ ਕੇ ਨਹੀਂ ਰੱਖਿਆ ਕੁਛ।
ਕੀ ਕੁਛ? ਹੂੰ
ਨਵਾਂ ਬੰਦਾ ਹੈ, ਨਵੇਂ ਇੱਕ ਬੰਦੇ ਨਵੇਂ ਨੂੰ ਜੇ ਆਪਾਂ ਕੁੱਤਾ ਵੀ ਰੱਖ ਲਈਏ, ਉਹਨੂੰ ਵੀ ਦੂਜੇ ਕੁੱਤੇ ਨਾਲ ਨਹੀਂ ਰਲਾਉਂਦੇ ਹੈਗੇ। ਇਹਨਾਂ ਨੇ ਤਾਂ ਮੁੱਖ ਮੰਤਰੀ ਸਮਝੇ ਹੀ ਨਹੀਂ ਉਹ ਵੀ ਕੋਈ ਮੁੱਖ ਮੰਤਰੀ ਹੈ। ਹੁਣ ਤਾਂ ਇਹਨੂੰ ਤਾਂ ਭਾਨਾ ਹੀ ਕਹਿੰਦੇ ਨੇ, ਇਹਨੂੰ ਟੌਟ ਕਹਿੰਦੇ ਨੇ।
ਹੂੰ
ਹੈਂ, ਤਿੰਨੇ ਇਹਨਾਂ ਨੇ ਭੈਣ ਭਾਈਆਂ ਨੇ ਇਹਨੂੰ ਬੰਤ ਹੀ ਕਿਹਾ ਇਹਨਾਂ ਨੂੰ।
ਹੂੰ
ਇਹਨੂੰ ਮੁੱਖ ਮੰਤਰੀ ਨਾ ਮਜੀਠੀਏ ਨੇ, ਨਾ ਸੁਖਜੀਤ ਨੇ, ਨਾ ਉਹਦੀ ਨੂੰਹ ਨੇ, ਬਹੂ ਨੇ।
ਅੱਛਾ
ਇਹਨਾਂ ਨੂੰ ਮੰਤਰੀ ਨਹੀਂ, ਇਹਨੂੰ ਮੁੱਖ ਮੰਤਰੀ ਨਹੀਂ ਸਮਝਿਆ ਅਜੇ ਤੱਕ।
ਅੱਛਾ
ਮੈਂ ਕਿਹਾ ਹੋਰ ਦੱਸੋ ਫਿਰ ਪੰਜਾਬ ਦਾ ਕੀ ਬਣੂਗਾ? ਇਹ ਇਹਨਾਂ ਨੇ ਇਹਨਾਂ ਨੇ ਪੰਜਾਬ ਦਾ ਅਕਾਲੀਆਂ ਨੇ ਕਰ ਕੀ ਦਿੱਤਾ ਦੱਸੋ?
ਅੱਛਾ ਜੇ
ਇਹਨੂੰ ਕੀ ਕੀਤਾ? ਤੁਸੀਂ ਵੀ ਪੱਤਰਕਾਰ ਹੋ, ਕੋਈ ਕੀਤਾ ਇਹਨਾਂ ਨੇ ਕੁਛ?
ਹੂੰ ਅੱਛਾ, ਜੇ ਨੌਕਰੀਆਂ ਦੀ ਗੱਲ ਕਰੀਏ, ਨੌਕਰੀਆਂ ਕਹਿੰਦੇ ਹੁਣ ਬਿਨਾਂ ਸਿਫਾਰਿਸ਼ ਤੋਂ ਮਿਲਣ ਲੱਗੀਆਂ, ਪਹਿਲਾਂ ਕੀ ਹੁੰਦਾ ਸੀ?
ਮਿਲੇ ਨੌਕਰੀਆਂ ਦੇਣਗੇ ਕਿੱਥੇ ਜੀ? ਕਿਹਨੂੰ ਦੇਣਗੇ, ਕਿੱਥੇ ਲਾਉਣਗੇ?
ਹੂੰ
ਪੈਸਾ ਤਾਂ ਉਹੀ ਇਹਨਾਂ ਕੋਲੇ, ਨੌਕਰੀਆਂ ਰੱਖ ਕੇ ਨੌਕਰੀਆਂ ਲਾਉਣਗੇ ਕਿੱਥੇ ਕਿਸੇ ਨੂੰ?
ਹੂੰ ਅੱਛਾ,
ਜਦੋਂ ਪੈਸੇ ਨਹੀਂ ਹੈਗਾ, ਨੌਕਰੀਆਂ ਫੇਰ ਦੇਣਗੇ ਜੇ ਇਹਨਾਂ ਕੋਲੇ ਪੈਸਾ ਹੋਊਗਾ।
ਹੂੰ ਤੇ ਜਿਹੜੇ ਉਮੀਦਵਾਰ ਬਠਿੰਡੇ ਤੋਂ ਆਮ ਮਤਲਬ ਜੇ ਖੜੇ,
ਪੈਸਾ ਤਾਂ ਉਹ ਪੈਸਾ ਨੌਕਰੀਆਂ ਤਾਂ ਉਹਨਾਂ ਨੂੰ ਨਹੀਂ ਮਿਲ ਰਹੀਆਂ, ਪੈਸੇ ਤਾਂ ਤਨ- ਤਨਖਾਹ ਤਾਂ ਉਹਨਾਂ ਨੂੰ ਮਿਲਣੀ ਜਿਹੜੇ ਪਹਿਲਾਂ ਰੱਖੇ ਹੋਏ ਨੇ, ਫਿਰ ਵਿਚਾਰੇ ਨੌਕਰੀਆਂ ਕਿੱਥੋਂ ਦੇਣ ਇਹ? ਪ- ਪੰਜਾਬ ਤਾਂ ਪਹਿਲੇ ਉਹਨਾਂ ਨੇ ਕੰਗਾਲ ਕਰ ਛੱਡਿਆ।
ਜੇ ਆਪਾਂ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਕਿਹੜਾ ਉਮੀਦਵਾਰ ਸਹੀ ਲੱਗਦਾ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਪਾਰਲੀਮੈਂਟ 'ਚ ਚੁੱਕ ਸਕਦਾ?
ਦੇਖੋ ਜੀ, ਇੰਨਾ ਮੈਂ ਨੌਲੇਜ ਨਹੀਂ ਰਹੀ, ਮੈਂ ਤੁਹਾਨੂੰ ਕਹਾਂ ਉਮੀਦਵਾਰ ਕਿਹੜਾ ਚੰਗਾ ਕਿਹੜਾ ਨਾ ਮਾੜਾ ਹੈ।
ਹੂੰ
ਜਿਹੜਾ ਇੱਥੇ ਜਿੱਤ ਕੇ ਆਇਆ ਉਹਦਾ ਸਾਨੂੰ ਪਤਾ ਲੱਗ ਜਾਂਦਾ ਇਹ ਬਹੁਤ ਵਧੀਆ ਕੰਮ ਕਰਦਾ।
ਹੂੰ ਅੱਛਾ।
ਹੁਣ ਇਹ ਇਹਦੀ ਨੂੰ ਇੱਥੇ ਸਾਡੇ ਇੱਕ ਐਮਪੀ ਚ ਚਾਰ ਪਲਾਨ ਰਹਿ ਚੁੱਕੀ ਆ, ਉਹਨੇ ਇੱਥੇ ਸਾਡੇ ਬਹੁਤ ਸਹੂਲਤਾਂ ਕਰਤੀਆਂ।
ਹੂੰ
ਮੈਂ ਸੜਕ ਹੀ ਮੁਫਤ ਮਿਲਦੀ ਯਾਰ।
ਅੱਛਾ। ਬਾਈ ਜੀ ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅ, ਨੌਜਵਾਨ ਹੋ ਤੁਸੀਂ ਹਨਾ, ਚਲੋ ਬਜ਼ੁਰਗਾਂ ਦੀ ਰਾਏ ਅਲੱਗ ਹੁੰਦੀ ਹੈ, ਤਾਂ ਨੌਜਵਾਨ ਦੇ ਤੌਰ ਤੇ ਕੀ ਦੇਖਦੇ ਹੋ ਵੀ ਪੰਜਾਬ ਦੇ ਭਲੇ ਦੇ ਲਈ, ਭਵਿੱਖ ਦੇ ਲਈ ਕੋਈ ਪਾਰਟੀ ਕੰਮ ਕਰ ਰਹੀ ਹੈ?
ਹਾਂਜੀ, ਭਵਿੱਖ ਦੀ ਗੱਲ ਤਾਂ ਇਹ ਹੈ ਵੀ ਆਮ ਆਦਮੀ ਪਾਰਟੀ ਨੇ ਜੀ ਨੌਕਰੀਆਂ ਤਾਂ ਦਿੱਤੀਆਂ ਨੇ, ਪੈਂਤੀ ਹਜ਼ਾਰ ਨੌਕਰੀਆਂ ਇਹ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਚੁੱਕੀ ਹੈ।
ਅੱਛਾ। ਹੂੰ
ਪਟਵਾਰੀ ਭਰਤੀ ਹੋਏ ਨੇ, ਟੀਚਰ ਵੀ ਭਰਤੀ ਹੋਏ ਨੇ ਤੇ ਛੇ ਸੌ ਯੂਨਿਟ ਵੀ ਮਾਫ ਕੀਤੀ, ਉਹ ਹਰ ਵਰਗ ਲਈ ਹੈ।
ਹੂੰ ਹੂੰ ਅੱਛਾ।
ਪਹਿਲਾਂ ਇਕੱਲੀ ਐਸ ਸੀ ਬੀ ਸੀ ਲਈ ਸੀ, ਉਹਨੂੰ ਹਰ ਵਰਗ ਲਈ ਮਾਫ ਕੀਤੀਆਂ ਨੇ ਜੋ ਵੀ ਯੂਨਿਟਾਂ ਉਹਨੇ ਕੀਤੀਆਂ ਨੇ।
ਹੂੰ ਅੱਛਾ, ਜੇ ਤੁਸੀਂ ਕਹਿੰਦੇ ਹੋ ਵੀ ਨੌਕਰੀਆਂ ਦਿੱਤੀਆਂ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਰੈਲੀ ਕੱਢੀ ਵੀ ਪੰਜਾਬ ਬਚਾਉਣਾ ਹੈ, ਵੀ ਭਗਵੰਤ ਮਾਨ ਨੇ ਲੁੱਟਣਾ।
ਉਹ ਤਾਂ ਸ਼੍ਰੋਮਣੀ ਅਕਾਲੀ ਦਲ ਬਚਾਉਣਾ, ਪੰਜਾਬ ਥੋੜ੍ਹੀ ਬਚਾਉਣਾ ਹੈ। ਉਹ ਤਾਂ ਸ਼੍ਰੋਮਣੀ ਅਕਾਲੀ ਦਲ ਬਚਾ ਰਹੇ, ਉਹ ਤਾਂ ਆਪਦੀ ਸਾਖ ਬਚਾ ਰਹੇ ਨੇ। ਜਿੰਨਾ ਚਿਰ ਵੱਡਾ ਬਾਦਲ ਸੀ ਉਹਨਾਂ ਦੇ ਪੱਲੇ ਹੈਗਾ ਸੀ, ਹੁਣ ਤਾਂ ਜੀ ਫਿਰ ਤੁਹਾਨੂੰ ਪਤਾ ਹੀ ਹੈ।
ਅੱਛਾ, ਗੁਰਮੀਤ ਖੁੱਡੀਆਂ ਬਾਰੇ ਸੁਣਿਆ ਤੁਸੀਂ?
ਨਹੀਂ, ਉਹ ਤਾਂ ਹੀ ਪੈਟ ਹੈ ਸੀਟਰੋਂ ਤਾਂ ਉਹਨਾਂ ਦੀ ਪੈਟ ਹੈ, ਜਿੱਤੂਗੀ
ਹਾਂਜੀ। ਅੱਛਾ, ਖੁੱਡੀਆਂ ਜਿੱਤ ਸਕਦੇ?
ਜਿੱਤੂਗੀ, ਜਿੱਤਿਆ ਪਿਆ ਜੀ।
ਅੱਛਾ ਅੱਛਾ, ਸੁਣਿਆ ਤੁਸੀਂ ਉਹਨਾਂ ਦੇ ਪਿਤਾ ਬਾਰੇ, ਜਗਦੇਵ ਸਿੰਘ ਖੁੱਡੀਆਂ?
ਹਾਂਜੀ। ਨਹੀਂ ਸੁਣਿਆ ਤਾਂ ਹੈਗਾ ਜੀ, ਇੰਨਾ ਨਹੀਂ ਸੁਣਿਆ, ਪਰ ਉਹਨਾਂ ਦੀ ਸੀਟ ਰੋਂ ਦੱਸ ਰਹੇ ਨੇ ਵੀ ਉਹੀ ਲੈ ਕੇ ਜਾਣਗੇ। ਹਰਸਿਮਰਤ ਤੇ ਉਹਨਾਂ ਦੇ ਵਿੱਚ ਹੀ ਮੁਕਾਬਲਾ ਜੀ।
ਅੱਛਾ, ਵੀ ਜਿੱਤੂ ਕੌਣ ਫਿਰ?
ਹਾਂਜੀ। ਖੁੱਡੀਆਂ ਜੀ।
ਅੱਛਾ, ਕੱਲਾ ਖੁੱਡੀਆਂ ਹੀ।
ਹਾਂ, ਖੁੱਡੀਆਂ ਦੀ ਹੈਗੀ ਹੈ ਨਾ ਉਰੇ ਜੀ।
ਅੱਛਾ,
ਹਾਂਜੀ,
ਹਵਾ ਬਣੀ ਪਈ ਆ ਪੂਰੀ।
ਪੂਰੀ ਬਣੀ ਪਈ ਹੈ ਜੀ ਹਵਾ, ਕਿਉਂਕਿ ਸਰਕਾਰ ਹੀ ਉਹਨਾਂ ਦੀ ਹੈ, ਉਹਨਾਂ ਦੀ ਤਾਂ ਆਟੋਮੈਟਿਕ ਹਵਾ ਹੋ ਜਾਂਦੀ ਹੈ ਜਿਨ੍ਹਾਂ ਦੀ ਸਰਕਾਰ ਬਣੀ ਹੋਈ ਹੈ।
ਹੂੰ ਬਿਲਕੁਲ।
ਹਾਂਜੀ, ਕੰਮ ਹਾਂ ਆਮ ਆਦਮੀ ਨੇ ਕੀਤੇ ਨੇ ਜੀ, ਕਰੀ ਜਾਂਦੇ ਨੇ ਬਾਕੀ।
ਕੰਮ ਵੀ ਕੀਤੇ ਆ
ਤੇ ਕੰਮ ਹਰਸਿਮਰਤ ਨੇ ਵੀ ਕੀਤੇ ਨੇ, ਇਹ ਨਾ ਕਹੋ ਤੁਸੀਂ।
ਕਹਿੰਦੇ। ਹੂੰ
ਏਮਜ਼ ਹਸਪਤਾਲ ਲੈ ਕੇ ਆਂਦਾ, ਸੜਕਾਂ ਵਧੀਆ ਬਣਾਈਆਂ।
ਹੂੰ
ਉਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੱਜ ਤੋਂ ਵੀਹ ਸਾਲ ਪਹਿਲਾਂ ਬਹੁਤ ਵਧੀਆ ਸੀ। ਤੁਸੀਂ ਹੁਣ ਫਿਰ ਜਦੋਂ ਵੱਡ- ਚੱਲਦੀ ਨਹੀਂ, ਵੱਡਾ ਬਦਲ ਹੋ ਗਿਆ ਹੈਂ।
ਹੁਣ ਕੀ ਹੋ ਗਿਆ? ਕੀ ਹੋ ਗਿਆ? ਹਾਂਜੀ, ਉਧਰ
ਨਹੀਂ ਜੀ, ਬਹੁਤ ਵਧੀਆ ਇਹ ਕਰ ਕੁਛ ਵੀ ਹੈ, ਕੋਈ ਵੀ ਪਾਰਟੀ ਹੈ, ਛੱਡਦਾ ਕੋਈ ਨਹੀਂ, ਭੇੜ ਤੋਂ ਕੋਈ ਨਹੀਂ ਛੱਡਦਾ, ਸਾਰੇ ਖਾਣਗੇ।
ਕਿਹੜੇ? ਅੱਛਾ, ਸਹੀ ਗੱਲ ਹੈ।
ਪਰ ਜਿਹੜੀ ਪੁਰਾਣੀ ਪਾਰਟੀ ਹੈ ਉਹ ਸ਼ਰਮ ਤਾਂ ਮੰਨੂ, ਮਾੜੀ ਮੋਟੀ ਸ਼ਰਮ ਤਾਂ ਮੰਨੂ।
ਹੂੰ ਹੂੰ
ਉਹ ਖਾ ਵੀ ਖਾਦੇ ਹੋਏ ਨੇ, ਕੰਮ ਤਾਂ ਕਰਨਗੇ। ਅਕਾਲੀਆਂ ਤੋਂ ਬਿਨਾਂ ਕਿਸੇ ਨੇ ਕੰਮ ਨਹੀਂ ਕਰੇ।
ਆਪਣਾ ਬਾਦਲ ਸਰਕਾਰ ਬਾਦਲ ਸਰਕਾਰ ਨੂੰ ਇੱਕ ਬਰਗਾੜੀ ਕੇਸ ਮਾਰ ਗਿਆ ਹਨਾ।
ਹੂੰ
ਹਰ ਇੱਕ ਬੰਦੇ ਦੇ ਵਿੱਚ, ਹਰੇਕ ਬੰਦੇ ਵਿੱਚ ਕੋਈ ਔਗਣ ਵੀ ਹੁੰਦਾ, ਗੁਣ ਵੀ ਹੁੰਦਾ। ਗੱਲ ਇਹ ਆ ਕਿ ਬਾਦਲ ਸਰਕਾਰ ਨੇ ਖਾਲ ਬਣਾਏ,
ਬੁੱਧਰਾਮ ਦੇ ਤੁਹਾਡੇ ਪੰਜ ਰੁਪਏ ਮੱਥਾ ਨਹੀਂ ਟੇਕਦਾ ਉਹ।
ਬਾਦਲ ਸਰਕਾਰ ਨੇ ਖਾਲ ਬਣਾਏ। ਤੁਸੀਂ ਇਹ ਵੇਖੋ, ਆਪਣੇ ਕਿਸੇ ਸਾਂਝੇ ਘਰ ਦੇ ਵਿੱਚ, ਸਾਂਝੇ ਖੇਤ ਵਿੱਚ ਕੋਈ ਨੱਕਾ ਨਹੀਂ ਬਣਾ ਸਕਦਾ। ਇੱਕ ਕਿੱਲੇ ਕਿੱਲੇ ਦਸ ਦਸ ਕਿੱਲੇ ਦੇ ਖਾਲ ਬਣਾਉਣੇ ਕੋਈ ਸੌਖੀ ਗੱਲ ਨਹੀਂ ਹੈਗੀ।
ਤਾਂ ਬਿਲਕੁਲ ਕੰਮ ਤਾਂ ਹੋਏ ਆ।
ਕੰਮ ਹੋਏ ਨੇ। ਤੁਸੀਂ ਇਹ ਵੇਖ ਲਓ, ਜਿਹੜਾ ਆਪਣਾ ਕੈਪਟਨ ਸਰਕਾਰ ਸੀ, ਉਹ ਪੰਜ ਸਾਲ ਘਰੀ ਬੈਠਾ ਰਿਹਾ। ਦੂਜੀ ਤੀਜੀ ਗੱਲ ਇਹ ਆ ਤੀਜੀ ਗੱਲ ਇਹ ਆ ਜਿਹੜਾ ਹੁਣ ਭਗਵੰਤ ਮਾਨ ਆ, ਉਹ ਤੋਂ ਆਪਦਾ ਘਰ ਹੀ ਨਹੀਂ ਸੰਭਾਲਿਆ ਜਾਂਦਾ।
ਹੂੰ
ਤੁਸੀਂ ਐ ਦੇਖ ਲਓ, ਉਹਦੀ ਕੁੜੀ ਨੇ ਉਹਦੇ ਕਿੰਨੇ ਐਲੀਗੇਸ਼ਨ ਲਾਏ ਨੇ।
ਠੀਕ ਹੈ।
ਤੁਸੀਂ ਐ ਸਮਝ ਲਓ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਅਕਾਲੀ ਦਲ ਨੇ ਕੰਮ ਕੀਤਾ।
ਤਾਂ ਬਿਲਕੁਲ ਸਹੀ ਕੀਤਾ ਯਾਰ, ਉਹਦੇ ਵਿੱਚ ਕੋਈ ਸਪਸ਼ਟ ਗੱਲ ਨਹੀਂ। ਕਰੋੜਾਂ ਕਰੋੜਾਂ ਦੀਆਂ ਗਰੰਟਾਂ ਆਈਆਂ ਨੇ।
ਹੂੰ
ਉਹ ਦੇਖੋ, ਉਹ ਉਹ ਆਪਣੇ ਸਰਪੰਚਾਂ ਨੇ ਲਾਉਣਾ ਹਨਾ, ਆਪਣੇ ਪਿੰਡ ਦਿਆਂ ਨੇ ਵਿਕਾਸ ਕਰਨਾ।
ਵੀ ਵਿੱਚ ਵਿੱਚ ਗਲਤ ਬੰਦੇ ਰਲ ਗਏ, ਉਹਦੇ ਕਰਕੇ ਖਰਾਬ ਹੋ ਗਿਆ।
ਨਹੀਂ, ਉਹ ਤਾਂ ਵੇਖੋ ਭਰਾਵਾ, ਹੁਣ ਤੇਰੇ ਨਾਲ ਚਾਰ ਬੰਦੇ ਫਿਰਦੇ ਨੇ, ਕੱਲ੍ਹ ਨੂੰ ਤੇਰੇ ਨਾਲ ਐ ਨਹੀਂ ਪਤਾ ਕੋਈ ਬੰਦਾ ਕੀ ਕਰ ਜੇ,
ਹੂੰ ਹਾਂ ਬਿਲਕੁਲ, ਇਹ ਨਹੀਂ ਪਤਾ ਹੁੰਦਾ।
ਕੋਈ ਪਤਾ ਹੁੰਦਾ? ਸਭ ਤੋਂ ਪਹਿਲਾਂ ਐਂਟੀ ਬੰਦੇ ਵੀ ਨਾਲ ਹੀ ਹੁੰਦੇ ਨੇ ਆਪਣੇ।
ਹਾਂ, ਭਵਿੱਖ ਦਾ ਕਿਸੇ ਨੂੰ।
ਜਦੋਂ ਦੇਖੋ ਜਿਹੜਾ ਖੱਬਲ ਆ, ਖੱਬਲ ਨੂੰ ਕੋਈ ਬੀਜਦਾ ਤਾਂ ਨਹੀਂ, ਖੱਬਲ ਆਪਦੇ ਆਪ ਹੁੰਦਾ।
ਬਿਲਕੁਲ।
ਖੱਬਲ ਨੂੰ ਕੋਈ ਬੀਜਦਾ, ਕੋਈ ਫਸਲ ਪੈਦਾ ਕਰਦਾ ਖੱਬਲ ਦੀ? ਐਂਟੀ ਬੰਦੇ ਪਹਿਲਾਂ ਨਾਲ ਖੜੇ ਹੋਣਗੇ। ਐਂਟੀ ਕਿਉਂ ਖੜੇ ਹੋਣਗੇ? ਲੈ ਜੇ ਲੱਤਾਂ ਖਿੱਚੀਏ। ਉਹ ਆਪਦੇ ਮੂਹਰੇ ਆਉਣ ਦੇ ਮਾਰੇ ਐਂਟੀ ਬੰਦੇ ਪਹਿਲਾਂ ਸ਼ੁਰੂ ਹੁੰਦੇ ਨੇ ਘਰੋਂ।
ਠੀਕ ਹੈ। ਤਾਂ ਬਿਲਕੁਲ ਪਿੰਡ ਚੱਕ ਭਾਈ ਕੇ ਤੇ ਗੱਲਾਂ ਤੁਸੀਂ ਵੀ ਸੁਣੀਆਂ ਸੱਥ ਦੇ ਵਿੱਚ ਕੀ ਹੋਈਆਂ ਨੇ। ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।